ਜੀ ਸਰ ਸਤਿ ਸ਼੍ਰੀ ਅਕਾਲ ਸਰ ਸਾਰਿਆਂ ਨੂੰ ਮੇਰੀ ਅਸੀਂ RAM LILA ਗਰਾਊਂਡ ਗੌਰਮਨਤ ਕਾਲੇ ਰੋਡ ਤੇ ਰਹਿਨੇ ਆ ਠੀਕ ਹੈ ਆ ਡੇਮਲ ਇਨਵਾਸੀ ਵਾਲੇ ਸਾਰਿਆਂ ਨੂੰ ਬੜੀ ਪ੍ਰੋਬਲਮ ਆ ਰਹੀ ਆ ਸਾਡਾ ਨਾਲਾ ਘੱਟੋ ਘੱਟ 30 35 40 ਸਾਲ ਹੋ ਗਿਆ ਕਿਸੇ ਨੇ ਸਫਾਈ ਨਹੀਂ ਕੀਤੀ ਆਂਦੇ ਨੇ ਢੇਰ ਲਾ ਕੇ ਤੇ ਚਿਲ ਜਾਂਦੇ ਨੇ ਔਰ ਉਹ ਬੱਚੇ ਸਾਡੇ ਇੱਥੇ ਖੇਡਦੇ ਨੇ ਇਹ ਗਰਾਊਂਡ ਅਸੀਂ RAM LILA ਰਸਤੇ ਬਣਾਈ ਹੋਈ ਸਾਰਿਆਂ ਨੇ ਠੀਕ ਹੈ ਇੱਕ ਦਿਨ ਗਲੀ ਦੇ ਵਿੱਚ ਪਾਣੀ ਬੜਾ ਖਲੋਂਦਾ ਉਹਦੇ ਵਿੱਚ ਇੰਨਾ ਮੱਛਰ ਪੈਦਾ ਹੁੰਦਾ ਦਿੱਲੀਆਂ ਨੂੰ ਕੱਢਣਾ ਪੰਦਾ ਆ ਉਹਦੀ ਸਫਾਈ ਬਿਲਕੁਲ ਨਹੀਂ ਇਹ ਕਰਦੇ ਉਸ ਤੋਂ ਬਾਅਦ ਨਾਲਾ ਵਾ ਨਾਲਾ ਦੀ ਦੇਖੋ ਆਣ ਕੇ ਪੂਰਾ ਭਰਿਆ ਆ ਜਦੋਂ بارش ਦਾ ਪਾਣੀ ਆਂਦਾ ਸਾਰਾ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਢੇਕਾਂ ਦੇ ਵਿੱਚ ਜਾਂਦਾ ਠੀਕ ਹੈ ਹਨੂ ਇਸ ਵਿੱਚ ਬੜੀ ਪ੍ਰੋਬਲਮ ਆ ਰਹੀ ਆ ਆਂਦੇ ਨੇ ਥੋੜੇ ਜਿਹਾ ਕਰਦੇ ਨੇ ਤੇ ਚੱਲ ਜਾਂਦੇ ਨੇ ਆ ਦੇਖੋ ਤੁਸੀਂ 10-10 ਦਿਨ 15-15 20 ਦਿਨ ਤੱਕ ਹੋ ਗਏ ਆ ਦੁਕਾਨ ਦੇ ਅੱਗੇ ਬਾਹਰ ਢੇਰ ਲੱਗਿਆ ਆ ਕਿਸੇ ਨੇ ਅਜੇ ਤੱਕ ਇੱਥੇ ਦੀ ਐਮਸੀ ਤੱਕ ਵੀ ਨਹੀਂ ਆਂਦਾ ਸਾਡੇ ਹਾਲਚਲ ਪੁੱਛਣ ਵਾਸਤੇ ਕਿ ਐਮਸੀ ਆਏ ਤਨ ਉਹਨਾਂ ਮਨ ਜੁ ਕੋਈ ਪ੍ਰੋਬਲਮ ਤੇ ਨਹੀਂ ਆ ਲੈਟਾਂ ਵੀ ਖੁਦ ਅਸੀਂ ਆਪ ਲਵਾਈਆਂ ਨੇ ਸਾਰੇ ਮੱਲੇ ਵਾਲੇ ਪੈਸੇ ਪਾ ਕੇ ਇੱਥੇ ਲੰਗਰ ਲਾਣੇ ਆਂ ਸਾਰਾ ਕੁਝ ਕਰਦੇ ਆ ਪਰ ਸਾਨੂੰ ਸਫਾਈ ਤੇ ਚਾਹੀਦੀ ਨਾ ਕੋਈ ਪ੍ਰਸ਼ਾਸਨ ਕੋਈ ਬੰਦਾ ਨਹੀਂ ਇੱਥੇ ਆਂਦਾ ਠੀਕ ਹੈ ਜੀ ਅਨਾਲਾ ਜਿੰਨਾ ਵੀ ਤੁਸੀਂ ਆਣ ਕੇ ਦੇਖੋ ਇਹ ਟਰਾਈ ਕਰੋ ਕਿੰਨਾ ਗੰਦ ਪਿਆ ਆ ਜਦੋਂ بارش ਦਾ ਪਾਣੀ ਆਂਦਾ ਉਹ ਨਾਲੇ ਨਿਕਲਦੀ ਬੜੀ ਦੂਰ ਦੀ ਗੱਲ ਸਾਰਾ ਹੀ ਪਾਣੀ ਜਿਹੜਨ ਨਾਲੇ ਦਾ ਉਹ ਬੈਗ ਮਾਰ ਸਾਰਿਆਂ ਦੇ ਘਰਾਂ ਵਿੱਚ ਜਾਂਦਾ ਔਰ ਸੀਵਰੇਜ ਬਲੌਕ ਹੋ ਜਾਂਦੇ ਨੇ ਸਾਨੂੰ ਬਹੁਤ ਪ੍ਰੋਬਲਮ ਆਂਦੀ ਆ ਤੇ ਆਣ ਕੇ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਆਣ ਕੇ ਸਾਡਾ ਕੋਈ ਨਾ ਕੋਈ ਹੱਲ ਕਰਨ ਠੀਕ ਹੈ ਔਰ ਉਹਨਾਂ ਦੀ ਬਹੁਤ ਮਿਹਰਬਾਨੀਆਂ ਹੋਵੇਗੀ ਜੇ ਉਹ ਇੱਥੇ ਆਣ ਕੇ ਸਾਡਾ ਚੈੱਕ ਕਰਨਗੇ ਕੀ ਪ੍ਰੋਬਲਮ ਆਂਦੀ ਆ ਉਹ ਆਣ ਕੇ ਨੂੰ ਦੇਖਣ ਕਿ ਸਾਡੇ ਮਲੇ ਨਿਵਾਸੀ ਆਲੇ ਨੂੰ ਸਾਰੇ ਨੂੰ ਆਰਾਮ ਦੀ ਜਿਹੜਾ ਸਕੂਨ ਦੀ ਨੀਂਦ ਆਵੇ ਇੱਕ ਵਾਰ ਹੋਰ ਜਿੱਦਾਂ ਸਰਕਾਰ ਸਵਚ ਭਰ ਚਲਾ ਰਹੀ ਹੈ ਤੇ ਕੀ ਲੱਗਦਾ ਕਿ ਸਵਚ ਭਰ ਠੀਕ ਹੈ ਬਿਲਕੁਲ ਸਵਚ ਭਰ ਕਹਦਾ ਜੀ ਸਰ ਇੱਥੇ ਆਂਦਾ ਹੀ ਕੋਈ ਨਹੀਂ ਆ ਠੀਕ ਹੈ ਨਾ ਇਹਨਾਂ ਦੇ ਆਪਣੇ ਘਰ ਵੇਲੋ ਆਪਣੀਆਂ ਗਲੀਆਂ ਵੇਲੋ ਆਪਣੇ ਰੋਡ ਵੇਲੋ ਸਾਰੇ ਓਕੇ ਆ ਤੇ ਜਦੋਂ ਸਾਡੇ ਆਂਦੇ ਆ ਸਾਡੇ ਕੋਈ ਨਹੀਂ ਆ ਇੱਕ ਹੈਗੀ ਛੜਕ ਜਿਹੜੀ ਪਹਿਲਾਂ ਬਹੁਤ ਖਰਾਬ ਸੀ ਤੇ ਇਹ ਬਣਾਤੀ ਇਹਨਾਂ ਨੇ ਠੀਕ ਹੈ ਜੀ ਉਹ ਉਸ ਤੋਂ ਬਾਅਦ ਸਾਡੀ ਗਲੀ ਦੇ ਵਿੱਚ ਆਣ ਕੇ ਦੇਖੋ ਕਿੰਨਾ ਪਾਣੀ ਛਾਉਂਦਾ بارشਾਂ ਦਾ ਜਦੋਂ ਪਾਣੀ ਆਂਦਾ ਨਾ ਉਹ ਨਾਲੇ ਦਾ ਜਿੰਨਾ ਹੀ ਪਾਣੀ ਦਾ ਸਾਰਾ ਓਵਰਫਲੋ ਹੋ ਕੇ ਸਾਰਿਆਂ ਦੇ ਘਰਾਂ ਦੇ ਵਿੱਚ ਜਾਂਦਾ ਉਹ ਘਰਾਂ ਦੇ ਵਿੱਚ ਬਿਮਾਰੀਆਂ ਫਿਰ ਹੋਉਂਦੀ ਦਿਖ ਲੋ ਗੰਦ ਮੰਦ ਜੋ ਵੀ ਐ ਸਾਰਾ ਘਰਾਂ ਦੇ ਵਿੱਚ ਆਂਦਾ ਵਾ ਠੀਕ ਹੈ ਅਸੀਂ ਇੱਥੇ ਸਾਰਿਆਂ ਨੇ ਆਣ ਕੇ ਸ਼ਾਮ ਨੂੰ ਬੈਨੇ ਕੋਈ ਸਕੂਨ ਲੈਨੇ ਹਵਾ ਪਾਣੀ ਦਾ ਸਾਹ ਲੈਨੇ ਆ ਜੇ ਸਾਡੇ ਗਾਂਧੀ ਲਾਗੇ ਪਿਆ ਰਹੇ ਕਿਦਾਂ ਨੂੰ ਹਵਾ ਪਾਣੀ ਕਿੱਥੋਂ ਸਾਫ਼ ਆਏਗਾ ਤਿਆਂ ਬਿਮਾਰੀਆਂ ਜਿਆਦਾ ਆਣ ਗਿਆ ਸਾਰੇ ਸਾਡੇ ਮਹੱਲੇ ਦੇ ਜਿੰਨੇ ਵੀ ਆਲਾ ਕਿਸੇ ਨੂੰ ਹਰ ਇੱਕ ਨੂੰ ਬਿਮਾਰੀ ਆ ਹਰ ਇੱਕ ਨੂੰ ਬਿਮਾਰੀਆਂ ਲੱਗੀਆਂ ਹੀ ਆ ਇਹ ਦੇਖ ਲੋ ਚੇਰ ਦੇ ਲੋ ਇਹਨਾਂ ਵੱਲ ਦੇ ਲੋ ਅੰਟੀ ਵੱਲ ਦੇ ਲੋ ਇਹਨਾਂ ਵਿਚਾਰਾ ਉਹਨਾਂ ਸ਼ਾਮ ਨੂੰ ਆਣ ਕੇ ਤੇ ਬਹਿਣਾ ਹੁੰਦਾ ਠੀਕ ਆ ਉਹ ਗੰਦ ਦਾ ਢੇਰ ਪਿਆ ਸਾਹਮਣੇ ਉਹ ਗੰਦ ਦਾ ਢੇਰ ਪਿਆ ਨਾਲਾ ਪੂਰਾ ਬੰਦ ਪਿਆ ਇਹ ਗਲੀਆਂ ਬੰਦ ਪਈਆਂ ਪਾਣੀ ਬੰਦ ਪਿਆ ਮੱਛਰ ਧੜੀ ਧੜੀ ਦੇ ਉੱਤੇ ਘੋਤਾ ਹੋਇਆ ਠੀਕ ਹੈ ਨਾ ਆ ਪਿੱਛੇ ਵੀ ਆ ਦੇਖੋ ਆ ਢੇਰ ਲੱਗਿਆ ਠੀਕ ਹੈ ਨਾ ਆ ਦੇਖੋ ਇਹਦੇ ਸਾਰੇ ਨੇ ਮਹੱਲੇ ਵਾਲੇ ਸਾਰਿਆਂ ਨੇ ਬਹਿਣਾ ਲਾ ਕੋਈ ਆਣ ਕਿਤੇ ਪ੍ਰਸ਼ਾਸਨ ਆਣ ਕੇ ਕੋਈ ਨਹੀਂ ਕੁਛ ਨਹੀਂ ਦੇਖਦਾ ਪਿਆ ਤੇ ਸਾਡੀ ਮਿਹਰਬਾਨੀ ਆ ਆਣ ਕੇ ਇੱਕ ਵਾਰੀ ਚੈੱਕ ਕਰੋ ਆਪਣਾ ਵਿਜ਼ਿਟ ਕਰੋ ਵਿਜ਼ਿਟ ਕਰਕੇ ਤੇ ਸਾਡਾ ਕੋਈ ਨਾ ਕੋਈ ਹੱਲ ਕਰੋ ਅਗਰ ਨਹੀਂ ਹੱਲ ਕਰਨਗੇ ਤਾਂ ਅਸੀਂ ਆਪਣਾ ਕਮੇਟੀ ਘਰ ਦੇ ਬਾਹਰ ਜਾ ਕੇ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਧਰਨਾ ਲਾਵਾਂਗੇ ਤੇ ਫਿਰ ਨਾ ਕਹੋ ਕਿ ਬਾਜਕ ਧਰਨਾ ਲਾਇਆ ਵਾ ਪਲੀਜ਼ ਸਾਡੀ ਹੈਲਪ ਕਰੋ ਅਸੀਂ ਸਰਕਾਰ ਅੱਗੇ ਸਾਰਿਆਂ ਅਗੇ ਆਪਣੀ ਹੱਥ ਜੋੜ ਕੇ ਬੇਨਤੀ ਕਰਦੀਆਂ ਕਿ ਹੱਦ ਇਹ ਜਿਹੜਾ ਇਹ ਨਾਲਾ ਦਾ ਤੇ ਇਹ ਗਲੀ ਦਾ ਕੋਈ ਨਾ ਕੋਈ ਹੱਲ ਕਰੋ ਜੀ ਹਾਂਜੀ ਕਿਹੜੀ ਮੁਸ਼ਕਲ ਆ ਰਹੀ ਤੁਹਾਨੂੰ ਹਾਂਜੀ ਭਾਜੀ ਵੇਖੋ ਨਾਲਾ ਘੋਡੇ-ਘੋਡੇ ਭਰਿਆ ਹੋਇਆ ਸਾਡੇ ਬੱਚੇ ਨਿਕਨੇ ਨਿਕੇ ਨਾਲੇ ਚ ਡਿੱਗਦੇ ਆ ਘੋਡੇ-ਘੋਡੇ ਕੂੜਾ ਆ ਤੇ ਥੋੜਾ ਜਿਹਾ ਕੱਢ ਕੇ ਤੇ ਚਲ ਜਾਂਦੇ ਆ ਉਹ ਵੀ ਢੇਰ ਲੱਗਾ ਹੋਇਆ ਦਾ ਵੇਖੋ ਆਣ ਕੇ ਇੰਨਾ ਮੱਛਰ ਹੈ ਬਿਮਾਰੀ ਨਾਲ ਹੀ ਮਰੇ ਪਏ ਆ ਤੇ ਸਾਨੂੰ ਕੋਈ ਸਹੂਲਤ ਨਹੀਂ ਆ ਕੋਈ ਪ੍ਰਸ਼ਾਸਨ ਨਹੀਂ ਆਂਦਾ ਵੋਟਾਂ ਜਦੋਂ ਲੈਣ ਆਂਦੇ ਆ ਉਦੋਂ ਪਿਆਰੀ ਵੀ ਪੈਣ ਨੂੰ ਤਿਆਰ ਹੋ ਜਾਂਦੇ ਆ ਕਹਿੰਦੇ ਕਿ ਅਸੀਂ ਮਾਫੀਆਂ ਮੰਗਦੇ ਨੇ ਕਿ ਅਸੀਂ ਸਭ ਕੁਝ ਕਰਾਂਗੇ ਤੇ 5 ਸਾਲ ਬਾਅਦ ਆਣ ਕੇ ਤੇ ਦੇਖੋ ਫੇਰ ਉਹੀ ਹਾਲ ਹੁੰਦਾ ਆ ਕੋਈ ਨਹੀਂ ਇਹਨਾਂ ਸੂਰਤ ਹੈਗੀ ਕਿਸੇ ਵੀ ਕਿਸਮ ਦੀ ਨਹੀਂ ਸੂਰਤ ਹੈਗੀ ਬੱਚੇ ਸਾਡੇ ਛੋਟੇ ਛੋਟੇ ਆ ਤੇ ਲੱਗੇ ਇੱਥੇ ਰਾਮਲੀਲਾ ਗਰਾਊਂਡ ਵਿੱਚ ਰੱਬ ਦਾ ਨਾਮ ਲੈਂਦੇ ਆ ਉੱਥੇ ਵੀ ਨਰਕ ਪਿਆ ਹੋਇਆ ਸ਼ਾਮ ਨੂੰ ਘੜੀ ਬਾਹਰ ਨਿਕਲ ਕੇ ਬੈਠੀਦਾ ਆ ਉੱਥੇ ਸੱਪ ਸਲੁਕੀ ਦਾ ਵੀ ਡਰ ਹੁੰਦਾ ਆ ਬਰਸਾਤਾਂ ਦੇ ਦਿਨਾਂ 'ਚ ਵੀ ਤੇ ਉੱਥਰਾਂ ਵੀ 24 ਘੰਟੇ ਰਹਿੰਦਾ ਆ ਸਾਡੇ ਵੱਲ 24 ਘੰਟੇ ਬਰਸਾਤ ਹੀ ਆ ਪ੍ਰਸ਼ਾਸਨ ਕੋਲੋਂ ਮੰਗਦੇ ਆ ਅਸੀਂ ਮੰਗ ਕਰਦੇ ਆ ਵੀ ਸਾਡੀ ਗਲੀ ਬਣੇ ਨਾਲਾ ਸਾਫ਼ ਹੋਏ ਫੇਰ ਫੋਟੋ ਸਾਈਜ਼ ਪੰਦਰਿਓ ਰਜਿਸਟਰ ਸਾਰੀਆਂ ਗਲੀਆਂ ਦੇ ਵਿੱਚ ਸ਼ਹਿਰ ਦੀਆਂ ਚ ਗੁਰਦਾਸਪੁਰ ਦੀਆਂ ਬੜੀਆਂ ਨਾਲੋਂ ਸਭ ਤੋਂ ਨੇਕ ਨੇਕ ਤੇ ਨਲਿਆਕ ਗਲੀ ਇਹੀ ਆ ਹਾਂਜੀ ਤੇ ਆ ਕੇ ਤੇ ਮੌਕਾ ਵੇਖੋ ਜੀ ਹਾਂਜੀ ਮੁਸ਼ਕਿਲ ਆ ਰਹੀ ਹੈ ਤੁਹਾਨੂੰ ਬਾਜੀ ਸਾਨੂੰ ਨਾਲੇ ਦੀ ਬਹੁਤ ਪ੍ਰੋਬਲਮ ਆ ਬਾਕੀ ਗਲੀ ਵਿੱਚ ਪਾਣੀ ਆ ਰਿਹਾ ਬਹੁਤ ਜ਼ਿਆਦਾ ਇਹ ਰਾਮਲੀਲਾ ਗਰਾਊਂਡ ਆ ਸਾਡੇ ਇੱਥੇ ਪੂਜਾ ਪਾਠ ਹੁੰਦਾ ਬਹੁਤ ਜ਼ਿਆਦਾ ਤੇ ਇਸ ਵਕਤ ਇੱਥੇ ਬਹੁਤ ਨਰਕ ਪਿਆ ਹੋਇਆ ਜਿਹੜਾ ਕਿ ਸਾਡੇ ਮੱਲੇ ਵਾਲਾ ਕੁਝ ਨਹੀਂ ਕਰ ਰਿਹਾ ਔਰ ਉਹ ਬੱਚਾ ਸਾਨੂੰ ਅਗਰੇ ਇਸੇ ਬੋਲਦੇ ਆ ਨਾ ਉਹਨੂੰ ਉਹ ਸਾਨੂੰ ਗਾਣਾ ਕੱਢਦਾ ਉਲਟਾ ਬਰਖਲਾ ਬੋਲਦਾ ਸਾਡੇ ਕਿੰਨੇ ਸਾਲ ਤੋਂ ਮੁਸ਼ਕਲ ਆ ਰਹੀ ਹੈ ਮੁਸ਼ਕਲ ਤੇ ਸਾਨੂੰ 30 ਸਾਲ ਤੋਂ ਹੀ ਆ ਨਾਲੇ ਦੀ ਹੁਣ ਕਾਸ਼ਣ ਵੱਲੋਂ ਉਧਰ ਕੋਈ ਸਾਨੂੰ ਸਹੂਲਤ ਨਹੀਂ ਹੈਗੀ ਕੋਈ ਨਹੀਂ ਆ ਰਿਹਾ ਹਾਂ ਪੂਰਾ ਬਹੁਤ ਨਾਲ ਭਰਿਆ ਹੋਇਆ ਵਾ ਸਾਡੇ ਨਾਲਾ ਕੱਢ ਕੇ ਚਲੇ ਗਏ ਕੋਈ ਲੈ ਕੇ ਨਹੀਂ ਜਾ ਰਿਹਾ ਇਹ ਤਾਂ ਬਸ ਸਾਰੇ ਦਿਨਾਂ ਫਲਾਂਜ ਹਾਂਜੀ ਬਹੁਤ ਮੁਸ਼ਕਲ ਹਾਂਜੀ ਬਹੁਤ ਮੁਸ਼ਕਲ ਸਾਰੇ ਮਹੱਲੇ ਨੂੰ ਮੁਸ਼ਕਲ ਆ ਪਾਣੀ ਸਾਰਾ ਨਾਲੇ ਸਾਣੀ ਗਲੀ ਚ ਆ ਰਿਹਾ ਵਾ ਸਾਡੀ ਪਿੱਛੋ ਕੀ ਮੰਗ ਕਰਦੇ ਹੋ ਹਾਂਜੀ ਸੱਪ ਵਗੈਰਾ ਬਹੁਤ ਘੁੰਦੇ ਬਸ ਅਸੀਂ ਆ ਹੀ ਮੰਗ ਕਰਦੇ ਕਿ ਜਰਾ ਸਾਫ ਸਫਾਈ ਹੋ ਜੇ ਨਾਲਾ ਸਾਫ ਹੋ ਜੇ ਗਲੀ ਸਾਡੀ ਬਣ ਜੇ ਇਹ ਇਹ ਗੰਦ ਪਿਆ ਨਾ ਰਾਮਲੀਲਾ ਗਰਾਊਂਡ ਚ ਗੰਦ ਪਿਆ ਹੋਇਆ ਜਰਾ ਰਾਮਲੀਲਾ ਲੱਗਦੀ ਜਿੱਥੇ ਉਹ ਚੁਕਵਾ ਦਿਓ ਬਸ ਬੜੀ ਵੀ ਬਹੁਤ ਜ਼ਿਆਦਾ ਬਾਕੀ ਨਾਲੇ ਦਾ ਪਾਣੀ ਸਾਰਾ ਇਧਰ ਨੂੰ ਗਲੀਆਂ ਚ ਘਰ ਘਰ ਆ ਰਿਹਾ ਸਾਰਿਆਂ ਦੇ ਘਰਾਂ ਚ ਆ ਰਿਹਾ ਅਗਰ ਨਹੀਂ ਤੇ ਆ ਕੇ ਦੇਖ ਲੋ ਆ ਤੇ ਆਪੇ ਆ ਕੇ ਦੇਖੋ ਹਾਂਜੀ ਸੱਪ ਬਹੁਤ ਆ ਰਹੇ ਅਸੀਂ ਛੋਟੇ ਛੋਟੇ ਬੱਚੇ ਆ ਸਾਡੇ ਸਾਨੂੰ ਬਹੁਤ ਪ੍ਰੋਬਲਮ